ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ ਜੀ, ਮੇਰਾ ਜੋ ਪਿੰਡ ਹੈ ਉਹ ਜ਼ਿਲ੍ਹਾ ਗੁਰਦਾਸਪੁਰ ਵਿੱਚ ਹੈ ਔਰ ਮੇਰੇ ਪਿੰਡ ਦਾ ਨਾਮ ਹੈ ਬੱਲੜਵਾਲ। ਔਰ ਇਹ ਜਿਹੜਾ ਮੇਰਾ ਪਿੰਡ ਹੈ, ਇਸ ਦੇ ਨੇੜੇ ਬਾਬਾ ਬਕਾਲਾ ਵੀ ਹੈ, ਸ੍ਰੀ ਹਰਗੋਬਿੰਦਪੁਰ ਵੀ ਹੈ, ਦਰਿਆ ਬਿਆਸ ਦਾ ਕਿਨਾਰਾ। ਪਿਛਲੇ ਕੋਈ 3 ਸਾਲ ਤੋਂ ਮੈਂ ਆਪਣੇ ਨਗਰ ਦੇ ਵਿੱਚ ਗੁਰੂ ਪਿਆਰਿਆਂ ਦੇ ਨਾਲ ਮਿਲ ਕੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇੱਕ ਗੁਰਮਤਿ ਸਮਾਗਮ ਰਚਿਆ ਹੈ, ਜੋ ਇਸ ਵਾਰੀ 26 ਦਸੰਬਰ ਨੂੰ ਹੋ ਰਿਹਾ। ਮੈਂ ਆਪਣੇ ਸਮੂਹ ਇਲਾਕੇ ਦੇ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਉਸ ਗੁਰਮਤਿ ਸਮਾਗਮ ਵਿੱਚ ਆਪ ਜੀ ਨੇ ਸ਼ਾਮਲ ਹੋਣਾ। ਸਵੇਰੇ ਕਰੀਬਨ 10 ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈ ਜਾਣਗੇ। ਉਸ ਤੋਂ ਬਾਅਦ ਸ਼ਾਮ 4 ਵਜੇ ਤੱਕ ਇਹ ਗੁਰਮਤਿ ਸਮਾਗਮ ਚੱਲੇਗਾ, ਜਿਸ ਵਿੱਚ ਵੱਖ-ਵੱਖ ਕੀਰਤਨੀਏ ਔਰ ਢਾਡੀ ਸਿੰਘ, ਪ੍ਰਚਾਰਕ ਸਿੰਘ ਜਿਹੜੇ ਹੈ, ਉਹ ਤੁਹਾਨੂੰ ਗੁਰਮਤਿ ਕੀਰਤਨ ਨਾਲ ਵੀ ਜੋੜਨਗੇ ਔਰ ਇਤਿਹਾਸ ਨਾਲ ਵੀ ਜੋੜਨਗੇ। ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪ੍ਰੋਗਰਾਮ ਹੋ ਰਿਹਾ।